ਸਰੀਰ ਤੰਦਰੁਸਤ ਹੈ ਤੇ ਇਉਂ ਲੱਗਦਾ ਹੈ ਸਾਰਾ ਸੰਸਾਰ ਜੀਵਨ ਦਾ ਆਨੰਦ ਮਾਣ ਰਿਹਾ ਹੈ, ਤੇ ਜੇ ਕਿਤੇ ਬਿਮਾਰੀਆਂ ਨੇ ਜੱਫਾ ਮਾਰਿਆ ਫਿਰ ਇਉਂ ਲੱਗਦਾ ਸਾਰਾ ਸੰਸਾਰ ਸੁੱਤਾ ਪਿਆ। ਵਰ੍ਹਾ 2025 ਦਾ ਪਹਿਲਾ ਪ੍ਰੋਗਰਾਮ ਜਾਨ ਹੈ ਤਾਂ ਜਹਾਨ ਹੈ ਲੈ ਕੇ ਹਾਜ਼ਰ ਹਾਂ। ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ, ਦੁਨੀਆ ਭਰ ਦੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਅੱਜ ਕੁਦਰਤੀ ਗੱਲ ਹੈ ਕਿ ਨਵਾਂ ਵਰ੍ਹਾ ਹੈ, ਨਵੇਂ ਵਰ੍ਹੇ ਦਾ ਪਹਿਲਾ ਪ੍ਰੋਗਰਾਮ ਹੈ, ਤੇ ਫਿਰ ਪਹਿਲੇ ਪ੍ਰੋਗਰਾਮ ਦੇ ਵਿੱਚ ਵੀ ਕੋਈ ਇੱਕ ਇਹੋ ਜਿਹੀ ਸ਼ਖਸੀਅਤ ਮੇਰੇ ਨਾਲ ਸ਼ਾਮਲ ਹੋਣ ਜਾ ਰਹੇ ਨੇ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਦਸਤਾਰ ਦਾ ਤੇ ਆਪਣੇ ਮੈਡੀਕਲ ਖੇਤਰ ਦਾ ਨਾਮ ਉੱਚਾ ਕੀਤਾ, ਖਾਸ ਕਰਕੇ ਭਾਰਤ ਦੇ ਵਿੱਚ, ਕਿਉਂਕਿ ਸ਼ਾਇਦ ਮੈਂ ਜੇ ਗਲਤ ਨਾ ਹੋਵਾਂ, ਪੰਜਾਬ ਦੇ ਵਿੱਚ ਇੱਕ ਪਹਿਲਾ ਇਹੋ ਜਿਹਾ ਹਸਪੀਟਲ ਹੈ ਜਿਸ ਹਸਪੀਟਲ ਦੇ ਵਿੱਚ ਹੈਲੀਪੈਡ ਵੀ ਹੈ, ਮਲਟੀ ਸਪੈਸ਼ਲਟੀ ਹਸਪੀਟਲ ਹੈ। ਇੱਕ ਕਿਡਨੀ ਸਪੈਸ਼ਲਿਸਟ ਦੇ ਤੌਰ ਤੇ ਜਾਣੇ ਜਾਂਦੇ ਕੈਂਸਰ ਸੰਬੰਧੀ ਬੜੇ ਆਲਾ ਡਾਕਟਰ, ਡਾਕਟਰ ਬਲਦੇਵ ਸਿੰਘ ਔਲਖ, ਉਹਨਾਂ ਨੇ ਮਿਹਨਤ ਕਰਕੇ ਇੱਕ ਆਈ ਹਸਪੀਟਲ ਲੁਧਿਆਣੇ ਦੇ ਵਿੱਚ ਖੋਲ੍ਹਿਆ ਸੀ, ਪਰ ਉਸ ਹਸਪੀਟਲ ਨੇ ਇੱਥੇ ਸਾਡੇ ਸਿਸਟਮ ਇਹੋ ਜਿਹੇ ਨੇ ਜਿਨ੍ਹਾਂ ਸਿਸਟਮਾਂ ਕਰਕੇ MRI ਦੀ ਵਾਰੀ ਆਉਂਦੇ ਆਉਂਦਿਆਂ ਬੰਦਾ ਚੜ੍ਹਾਈ ਕਰ ਜਾਂਦਾ ਹੈ। ਕਿਡਨੀ ਖਰਾਬ ਹੋ ਗਈ ਹੈ, ਰਿਮੂਵ ਕਰਾਣੀ ਹੈ, ਰਸ਼ ਇੰਨਾ ਹੋ ਗਿਆ ਸਾਡੇ ਇਹਨਾਂ ਮੁਲਕਾਂ ਦਾ ਕਿ ਇਨਫਰਾਸਟ੍ਰਕਚਰ ਤਾਂ ਚੇਂਜ ਨਹੀਂ ਕੀਤਾ, ਪੋਪੂਲੇਸ਼ਨ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਤੇ ਮੈਨੂੰ 22 ਵਰ੍ਹੇ ਹੋ ਗਏ ਨੇ ਸਿਹਤ ਸੰਬੰਧੀ ਸ਼ੋਅ ਕਰਦਿਆਂ ਨੂੰ, ਪਹਿਲਾਂ ਰੇਡੀਓ ਤੇ ਤੇ ਅੱਜ ਕੱਲ੍ਹ ਟੀਵੀ ਦੇ ਉੱਤੇ। ਇਹਦੇ ਵਿੱਚ ਮੇਰਾ ਯਤਨ ਹੁੰਦਾ ਹੈ ਕਿ ਦੁਨੀਆ ਭਰ ਤੋਂ ਚੁਣ ਕੇ ਉਹ ਆਲਾ ਡਾਕਟਰਾਂ ਨੂੰ ਤੁਹਾਡੇ ਨਾਲ ਸਾਂਝ ਪਵਾਈ ਜਾਵੇ, ਮੁਲਾਕਾਤ ਕੀਤੀ ਜਾਵੇ, ਜਿਨ੍ਹਾਂ ਕਰਕੇ ਮਨੁੱਖਤਾ ਦੀ ਜਾਨ ਬਚਦੀ ਹੈ। ਤੇ ਅੱਜ ਡਾਕਟਰ ਬਲਦੇਵ ਸਿੰਘ ਔਲਖ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਪ੍ਰੋਗਰਾਮ 2025 ਦੇ ਪਹਿਲੇ ਪ੍ਰੋਗਰਾਮ ਦੇ ਵਿੱਚ ਆਓ, ਉਹਨਾਂ ਦਾ ਕਰਦੇ ਹਾਂ ਸਵਾਗਤ। ਡਾਕਟਰ ਸਾਹਿਬ, ਜਾਨ ਹੈ ਤਾਂ ਜਹਾਨ ਹੈ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਤੁਹਾਡੀਆਂ ਖਬਰਾਂ ਤਕਰੀਬਨ ਪੜ੍ਹਦੇ ਰਹੀਦਾ, ਦੇਖਦੇ ਰਹੀਦਾ ਕੀ ਕੁਝ ਚੱਲ ਰਿਹਾ, ਕਿਉਂਕਿ ਜਿਹੜਾ ਇਕਾਈ ਹਸਪੀਟਲ ਮਲਟੀ ਸਪੈਸ਼ਲਟੀ ਹਸਪੀਟਲ ਹੈ, ਇੱਥੋਂ ਵਿਦੇਸ਼ਾਂ ਦੇ ਵਿੱਚੋਂ ਜਾ ਕੇ ਲੋਕ ਕਈ ਵਾਰੀ ਪੁੱਛਦੇ ਆ ਕਿ ਸਰਦਾਰ ਕੁਲਦੀਪ ਸਿੰਘ ਜੀ, ਤੁਹਾਡਾ ਤਾਂ ਡਾਕਟਰਾਂ ਨਾਲ ਬਹੁਤ ਲੰਮੇ ਸਮੇਂ ਤੋਂ ਸੰਬੰਧ ਹੈ, ਕਿਹੜੇ ਹਸਪਤਾਲ ਜਾ ਕੇ ਕਿਡਨੀ ਦਾ ਇਲਾਜ ਕਰਾਈਏ, ਗੋਡਿਆਂ ਦਾ ਇਲਾਜ ਕਰਾਈਏ, ਜਾਂ ਫਿਰ ਕੈਂਸਰ ਦੀ ਕੋਈ ਪ੍ਰੋਬਲਮ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਉਹਦੇ ਵਾਸਤੇ ਗਾਇਨੀ ਦੀ ਪ੍ਰੋਬਲਮ ਹੈ, ਅੱਖਾਂ ਦੀ ਪ੍ਰੋਬਲਮ ਹੈ, ਕਿਹੜਾ ਵਧੀਆ ਡਾਕਟਰ ਹੈ? ਤੇ ਮੇਰਾ ਖਿਆਲ ਹੈ ਤੁਹਾਡੇ ਕੋਲ ਹਰ ਤਰ੍ਹਾਂ ਦੀ ਸਪੈਸ਼ਲਟੀ ਹੈ। ਥੋੜ੍ਹਾ ਜਿਹਾ ਮੈਨੂੰ ਇਹ ਦੱਸਿਓ ਕਿ ਕਿੰਨੇ ਕੁ ਵਰ੍ਹੇ ਹੋ ਗਏ ਨੇ ਹਸਪੀਟਲ ਨੂੰ ਸ਼ੁਰੂ ਕੀਤਿਆਂ ਡਾਕਟਰ ਸਾਹਿਬ ਪਹਿਲਾਂ?
ਆਪਾਂ ਹਸਪੀਟਲ, ਇਹ ਇਕਾਈ ਹਸਪੀਟਲ ਜੂਨ 2018 ਦੇ ਵਿੱਚ ਸ਼ੁਰੂ ਹੋਇਆ ਸੀ। ਵੈਸੇ ਮੈਂ 94 ਤੋਂ ਲੈ ਕੇ ਇਸ ਫੀਲਡ ਦੇ ਵਿੱਚ ਆ।
ਵਾਹ ਜੀ,
8 ਸਾਲ ਪੀਜੀਆਈ ਚੰਡੀਗੜ੍ਹ ਦੇ ਵਿੱਚ ਸੀ, ਫਿਰ ਲੁਧਿਆਣੇ ਮੈਡੀਕਲ ਕਾਲਜ ਦੇ ਵਿੱਚ ਸੀ, ਫਿਰ 18 ਦੇ ਵਿੱਚ ਰਿਜ਼ਾਈਨ ਕਰਕੇ ਇਹ ਇਕਾਈ ਹਸਪੀਟਲ ਸ਼ੁਰੂ ਕੀਤਾ ਗਿਆ। ਤੇ ਇਹਦੇ 6
ਵਾਹ ਜੀ ਵਾਹ, 7 ਵਰ੍ਹੇ ਹੋ ਗਏ। ਮੈਨੂੰ ਯਾਦ ਹੈ ਡਾਕਟਰ ਸਾਹਿਬ, ਜਦੋਂ ਤੁਸੀਂ ਓਪਨਿੰਗ ਕੀਤੀ ਸੀ ਉਦੋਂ ਮੈਂ ਤੁਹਾਡੇ ਨਾਲ ਰੇਡੀਓ ਤੇ ਗੱਲਬਾਤ ਕੀਤੀ ਸੀ, ਮੈਨੂੰ ਬਹੁਤ ਚੰਗੀ ਤਰ੍ਹਾਂ ਚੇਤੇ ਹੈ। ਉਹ ਹੁਣ ਹਸਪੀਟਲ ਦੇ ਵਿੱਚ ਕਿੰਨੀਆਂ ਕੁ ਸਪੈਸ਼ਲਟੀਜ਼ ਨੇ ਤੁਹਾਡੇ ਕੋਲ? ਥੋੜ੍ਹਾ ਜਿਹਾ ਦੱਸਿਓ ਵੀ ਕਿਹੜੀ ਕਿਹੜੀ ਚੀਜ਼ ਦੀ ਮੁਹਾਰਤ ਰੱਖਣ ਵਾਲੇ ਡਾਕਟਰ ਨੇ ਤੁਹਾਡੇ ਨਾਲ।
ਸਾਡੇ ਕੋਲੇ ਇੱਕ ਹਾਰਟ ਸਰਜਰੀ ਨੂੰ ਛੱਡ ਕੇ ਬਾਕੀ ਹਰ ਤਰ੍ਹਾਂ ਦੀ ਸਪੈਸ਼ਲਟੀ ਹੈ ਇਸ ਵਕਤ, ਚਾਹੇ ਉਹਦੇ ਚ ਨਿਊਰੋ ਸਾਇੰਸਸ ਹੈ, ਬ੍ਰੇਨ ਦੀ ਜਾਂ ਸਪਾਈਨਲ ਕਾਰਡ ਦੇ ਆਪਰੇਸ਼ਨ ਹੈ, ਚਾਹੇ ਆਰਥੋਪੀਡਿਕਸ ਹੈ, ਜਿੱਦਾਂ ਤੁਸੀਂ ਕਿਹਾ ਗੋਡਿਆਂ ਦੇ ਜੋੜ ਬਦਲਨੇ ਹੈ, ਚੂਲੇ ਬਦਲਨੇ ਹੈ, ਚਾਹੇ ਉਹ ਗਾਇਨੀ ਦਾ ਮਦਰ ਐਂਡ ਚਾਈਲਡ ਇੰਸਟੀਚਿਊਟ ਹੈ ਜਿਹੜੇ ਕਿ ਓਮਾਨ ਦੇ ਪ੍ਰਿੰਸ ਨੇ ਇਨੌਗਰੇਟ ਕੀਤੀ ਸੀਗੀ, ਚਾਹੇ ਉਹ ਲਿਵਰ ਹੈ, ਗੈਸਟ੍ਰੋ ਸਾਇੰਸ ਦਾ ਲਿਵਰ ਟ੍ਰਾਂਸਪਲਾਂਟ ਹੈ, ਤੇ ਸਭ ਤੋਂ ਜਿਹੜਾ ਸਾਡਾ ਇੰਡੀਆ ਦੇ ਵਿੱਚ ਜਾਣਿਆ ਜਾਂਦਾ ਉਹ ਹੈਗਾ ਯੂਰੋਲੋਜੀ, ਨੈਫਰੋਲੋਜੀ ਤੇ ਕਿਡਨੀ ਟ੍ਰਾਂਸਪਲਾਂਟ ਡਿਪਾਰਟਮੈਂਟ। ਇਹ ਕਿਡਨੀ ਟ੍ਰਾਂਸਪਲਾਂਟ ਦੇ ਵਿੱਚ ਨਾਰਥ ਇੰਡੀਆ ਦੇ ਵਿੱਚ ਇਕਾਈ ਹਸਪੀਟਲ ਇੱਕ ਲੀਡਿੰਗ ਇੰਸਟੀਚਿਊਟ ਹੈ। ਬਾਕੀ ਤਾਂ ਜਿੰਨੇ ਕੈਂਸਰਸ ਵਗੈਰਾ ਹੈਗੇ ਹੈ, ਚਾਹੇ ਉਹ ਕਿਡਨੀ ਦਾ ਕੈਂਸਰ ਹੈ, ਪ੍ਰੋਸਟੇਟ ਦਾ ਕੈਂਸਰ ਹੈ, ਬੱਚੇਦਾਨੀ ਦਾ ਕੈਂਸਰ ਹੈ, ਬ੍ਰੈਸਟ ਕੈਂਸਰ ਹੈ, ਕਿਸੇ ਵੀ ਤਰ੍ਹਾਂ ਦਾ ਕੈਂਸਰ ਹੈ, ਉਸ ਦਾ ਇਲਾਜ ਬੜੇ ਚੰਗੇ ਤਰੀਕੇ ਨਾਲ ਕੀਤਾ ਜਾਂਦਾ ਹੈ। ਤੇ ਜਿਸ ਦੇ ਜ਼ਰੀਏ ਜਿੱਦਾਂ ਤੁਸੀਂ ਗੱਲ ਕਰੋਗੇ, ਆਪਾਂ 9 ਤਰੀਕ ਨੂੰ ਇੱਕ ਯੂਰੋ ਕੈਂਸਰ ਅਵੇਅਰਨੈਸ ਤੇ ਆਰਗਨ ਡੋਨੇਸ਼ਨ ਅਵੇਅਰਨੈਸ ਰੈਲੀ ਹੋ ਰਹੀ ਹੈ ਤੇ 15 ਫਰਵਰੀ
9 ਤਰੀਕ ਨੂੰ ਮੈਂ ਉਹਦੀ ਤਸਵੀਰ ਵੀ ਦਿਖਾਉਣ ਦਾ ਯਤਨ ਕਰਦਾ ਜੀ।
ਵੱਡਾ ਮੈਗਾ।
ਇਹ ਜਿਹੜੀ ਮੋਟਰਸਾਈਕਲ ਰੈਲੀ ਹੋ ਰਹੀ ਹੈ, ਇਹਦੀ ਗੱਲ ਕਰ ਰਹੇ ਹੋ ਤੁਸੀਂ?
ਬਿਲਕੁਲ ਜੀ, ਇਹ ਗੱਲ ਅੱਛਾ ਤੁਹਾਡੇ ਕੋਲੇ ਸਲਾਈਡ ਪਹੁੰਚੀ ਹੋਈ ਹੈ।
ਹਾਂ, ਮੈਂ ਸਾਰਾ ਗੂਗਲ ਤੋਂ ਕੱਢ ਲੈਂਦਾ ਹੁੰਦਾ ਜੀ, ਮੈਨੂੰ ਇਹ ਸਾਰਾ ਕੁਝ ਦੇਖ ਕੇ ਤੁਹਾਡੇ ਨੂੰ ਫੋਨ ਕੀਤਾ ਮੈਂ।
ਇਹ ਚਲੀਆਂ ਜਾਂਦੀਆਂ, ਜਿਨ੍ਹਾਂ ਦੇ ਅੰਗ ਫੇਲ ਹੋ ਜਾਂਦੇ ਆ, ਲਿਵਰ ਜਾਂ ਕਿਡਨੀ, ਉਹਨਾਂ ਨੂੰ ਅੰਗ ਮਿਲਦੇ ਨਹੀਂ ਹੈ। ਦੂਸਰੇ ਪਾਸੇ ਇੱਕ ਐਕਸੀਡੈਂਟ ਦੇ ਵਿੱਚ ਜਿਹੜਾ ਬ੍ਰੇਨ ਡੈਡ ਪਰਸਨ ਆ, ਉਹਨੂੰ 8 ਜਾਨਾਂ ਬਚਾ ਸਕਦਾ 8 ਅੰਗ ਦਾਨ ਕਰਕੇ। ਤੇ ਲੋਕਾਂ ਨੂੰ ਅਵੇਅਰਨੈਸ ਘੱਟ ਹੈ, ਪਰ ਹੁਣ ਵੱਧਦੀ ਜਾ ਰਹੀ ਹੈ, ਜਿਹਦੇ ਵਿੱਚ ਇੱਕ ਆਈ ਹਸਪੀਟਲ ਇੱਕ ਪਹਿਲਾ ਪੰਜਾਬ ਦਾ ਹਸਪੀਟਲ ਹੈ ਜਿੱਥੇ ਕੈਡਾਵਰ ਟ੍ਰਾਂਸਪਲਾਂਟ, ਇਹਨੂੰ ਕਹਿੰਦੇ ਅਸੀਂ ਬ੍ਰੇਨ ਡੈਥ ਤੋਂ ਬਾਅਦ ਜਿਹੜੇ ਅੰਗ ਦਾਨ ਕਰਕੇ ਟ੍ਰਾਂਸਪਲਾਂਟ ਹੁੰਦੇ ਆ, ਉਹ ਕੈਡਾਵਰ ਟ੍ਰਾਂਸਪਲਾਂਟ ਇਕਾਈ ਪੰਜਾਬ ਦਾ ਪਹਿਲਾ ਹਸਪਤਾਲ ਹੈ।
ਜੀ ਜੀ।
ਦੂਸਰਾ, ਕੈਂਸਰਸ ਬਹੁਤ ਹੁੰਦੇ ਆ, ਉਹਦੀ ਅਵੇਅਰਨੈਸ ਕਰਨ ਲਈ ਇਹ ਮੋਟਰਸਾਈਕਲ ਰੈਲੀ ਰੱਖੀ ਗਈ ਹੈ।
ਅੱਛਾ, ਇਹਦੇ ਵਿੱਚ ਡਾਕਟਰ ਸਾਹਿਬ, ਜਿਵੇਂ ਤੁਸੀਂ 9 ਫਰਵਰੀ ਨੂੰ ਇਹ ਆਰਗਨ ਡੋਨੇਸ਼ਨ ਅਵੇਅਰਨੈਸ ਦਾ ਜ਼ਿਕਰ ਕੀਤਾ ਹੈ, ਇਹਦੇ ਨਾਲ ਨਾਲ ਕੈਂਸਰ ਦਾ, ਕਿਉਂਕਿ ਤੁਹਾਡੀ ਬੜੀ ਮੁਹਾਰਤ ਵੀ ਰਹੀ ਹੈ, ਕੈਂਸਰ ਸਕਰੀਨਿੰਗ ਕੋਈ ਕੈਂਪ ਵਗੈਰਾ ਵੀ ਤੁਸੀਂ ਆਯੋਜਿਤ ਕੀਤੇ ਨੇ? ਕਿਉਂਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ, ਸਾਡੇ ਬਾਪੂ ਦਾ ਸੰਦੇਸ਼ ਹੈ। ਗੁਰਸਿੱਖ ਦਾ ਵੈਸੇ ਵੀ ਫਰਜ਼ ਹੈ ਕਿ ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਕੁਝ ਨਾ ਕੁਝ ਲੋੜਵੰਦਾਂ ਦੀ ਮਦਦ ਲਈ ਆਉਣਾ। ਸੋ ਲੋੜਵੰਦਾਂ ਦੀ ਮਦਦ ਲਈ ਮੈਂ ਤੁਹਾਨੂੰ ਦੇਖਦਾ ਰਹਿੰਦਾ ਕਿ ਤਕਰੀਬਨ ਕੋਈ ਨਾ ਕੋਈ ਫ੍ਰੀ ਕੈਂਪ ਤੁਸੀਂ ਲਾਉਂਦੇ ਰਹਿੰਦੇ ਹੋ। ਕੈਂਸਰ ਦੀ ਸਕਰੀਨਿੰਗ ਦੇ ਕੋਈ ਫ੍ਰੀ ਕੈਂਪ ਜਿਹੜੇ ਆਯੋਜਿਤ ਕੀਤੇ ਨੇ, ਮੈਂ ਸਕਰੀਨ ਵੀ ਦਿਖਾਈ ਸੀ, ਇੱਕ ਵਾਰੀ ਫਿਰ ਦਿਖਾ ਦਿੰਦਾ, ਉਹ ਥੋੜ੍ਹਾ ਜਿਹਾ ਦੱਸਿਓ ਵੀ ਕਿੱਥੇ ਨੇ ਤੇ ਕਦੋਂ ਕਦੋਂ ਹੋ ਰਹੇ ਨੇ ਜੀ।
ਇਹ ਜਿਹੜਾ ਫ੍ਰੀ ਕੈਂਸਰ ਸਕਰੀਨਿੰਗ ਕੈਂਪ ਹੈ, ਇਹ ਦੂਸਰਾ ਇੰਨਾ ਮੈਗਾ ਵੱਡਾ ਕੈਂਪ ਹੈ। ਇਹ ਵਰਲਡ ਕੈਂਸਰ ਕੇਅਰ, ਜਿਨ੍ਹਾਂ ਦਾ ਕੁਲਵੰਤ ਧਾਲੀਵਾਲ ਜੀ ਚੇਅਰਮੈਨ ਆ, ਉਹਦੇ ਨਾਲ ਰਲ ਕੇ ਅਸੀਂ ਲਗਾਉਂਦੇ ਆ, ਜਿਹਦੇ ਵਿੱਚ ਆਲਮੋਸਟ 5 ਤੋਂ 10 ਹਜ਼ਾਰ ਰੁਪਏ ਦੇ ਟੈਸਟ ਮਰੀਜ਼ਾਂ ਨੂੰ ਫ੍ਰੀ ਕੀਤੇ ਜਾਂਦੇ ਆ। ਉਹਦੇ ਵਿੱਚ ਚਾਹੇ ਉਹ ਗਦੂਦਾਂ ਦਾ ਕੈਂਸਰ ਹੈ, ਪ੍ਰੋਸਟੇਟ ਕੈਂਸਰ ਹੈ, ਹੱਡੀਆਂ ਦਾ ਕੈਂਸਰ ਹੈ, ਬੱਚੇਦਾਨੀ ਦਾ ਕੈਂਸਰ ਹੈ, ਬ੍ਰੈਸਟ ਕੈਂਸਰ ਹੈ ਜਾਂ ਫੇਫੜਿਆਂ ਦਾ ਕੈਂਸਰ ਹੈ ਜਾਂ ਅੰਤੜੀਆਂ ਦਾ ਕੋਲਨ ਕੈਂਸਰ ਹੈ, ਲਿਵਰ ਕੈਂਸਰ ਹੈ, ਇਹ ਹਰ ਤਰ੍ਹਾਂ ਦੇ ਕੈਂਸਰ ਦੇ ਮਰੀਜ਼ ਦਾ ਫ੍ਰੀ ਸਕਰੀਨਿੰਗ ਚੈੱਕਅਪ ਹੋਏਗਾ, ਜਿਹਦੇ ਚ ਆਲਮੋਸਟ ਹਸਪੀਟਲ ਦੇ ਤੇ ਵਰਲਡ ਕੈਂਸਰ ਕੇਅਰ ਦੇ 10,000 ਦੇ ਟੈਸਟ ਫ੍ਰੀ ਹਰ ਮਰੀਜ਼ ਨੂੰ ਕੀਤੇ ਜਾਂਦੇ ਆ। ਤੇ ਕੈਂਸਰ ਸਕਰੀਨਿੰਗ ਚੈੱਕਅਪ ਕੈਂਪ ਦਾ ਮਕਸਦ, ਕੁਲਦੀਪ ਸਿੰਘ ਜੀ, ਇਹ ਹੈ ਕਿ ਜੇ ਕੋਈ ਕੈਂਸਰ ਜਲਦੀ ਪਕੜਿਆ ਜਾਵੇ ਤਾਂ ਉਹਦਾ ਕੰਪਲੀਟ ਕਿਉਰ ਪੋਸੀਬਲ ਹੈਗਾ ਤੇ ਲੋਕਾਂ ਦੀਆਂ ਬਹੁਮੁੱਲੀਆਂ ਜਾਨਾਂ ਬਚਾਈਆਂ ਜਾ ਸਕਦੀਆਂ ਹੈਗੀਆਂ।
ਓਕੇ, ਸੋ ਇਹ ਵਰਲਡ ਕੈਂਸਰ ਕੇਅਰ ਦੇ ਤਾਂ ਕੁਲਵੰਤ ਸਿੰਘ ਜੀ, ਮੇਰਾ ਖਿਆਲ ਹੈ ਜਦੋਂ ਦੇ ਲੱਗੇ ਨੇ ਉਦੋਂ ਦੇ ਨਾਲ ਪ੍ਰੋਗਰਾਮਾਂ 'ਚ ਆ ਕੇ ਅਵੇਅਰਨੈਸ ਵੀ ਫੈਲਾਉਂਦੇ ਰਹਿੰਦੇ ਆ। ਇਸੇ ਕਰਕੇ ਮੈਂ ਅੱਜ ਤੁਹਾਨੂੰ ਲਿਆਉਣ ਦਾ ਮਤਲਬ ਵੀ ਇਹੀ ਸੀ ਕਿ ਤੁਸੀਂ ਮਨੁੱਖਤਾ ਦੇ ਭਲੇ ਲਈ ਵੀ ਨਾਲ ਹਮੇਸ਼ਾ ਜੁੜੇ ਰਹਿੰਦੇ ਹੋ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਬੱਸਾਂ ਜਾਂਦੀਆਂ ਨੇ ਉਹਦੇ ਵਿੱਚ ਤੁਹਾਡੇ ਵੱਲੋਂ ਇਹ ਕੈਂਸਰ ਸਕਰੀਨਿੰਗ ਦਾ ਜਿਹੜਾ ਪ੍ਰੋਜੈਕਟ ਨਾਲ ਵਿੱਢਿਆ, ਮੈਂ ਕਹਿੰਦਾ ਬੜੀ ਬੜੀ ਵਧੀਆ ਗੱਲ ਹੈ। ਇਹਦੇ 'ਚ ਮੈਂ ਥੋੜ੍ਹਾ ਜਿਹਾ ਇਹ ਦੱਸਾਂ ਕਿ ਪਿਛਲੇ ਵਾਰੀ ਵੀ ਮੈਂ ਤੁਹਾਡੇ ਨਾਲ ਗਦੂਦਾਂ ਦੀ ਥੋੜ੍ਹੀ ਜਿਹੀ ਗੱਲਬਾਤ ਕੀਤੀ ਸੀ, ਤੁਸੀਂ ਹੁਣ ਵੀ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ ਕਿ ਨਿਊਰੋਲੋਜੀ ਡਿਪਾਰਟਮੈਂਟ ਤੁਹਾਡੇ ਕੋਲ ਬੜਾ ਵੱਡਾ ਡਿਪਾਰਟਮੈਂਟ ਹੈ, ਯੂਰੋਲੋਜੀ ਤੇ ਨਿਊਰੋਲੋਜੀ ਬੜਾ ਵੱਡਾ ਡਿਪਾਰਟਮੈਂਟ ਹੈ। ਯੂਰੋਲੋਜੀ ਦੇ ਵਿੱਚ ਬਹੁਤੇ ਲੋਕਾਂ ਨੂੰ ਜਿਉਂ ਹੀ 60 ਕੁ ਟੱਪਦੇ ਆ ਨਾ, ਤੇ ਉਸ ਤੋਂ ਬਾਅਦ ਪਿਸ਼ਾਬ ਦੀ ਬੜੀ ਮੁਸ਼ਕਲ ਆਉਂਦੀ ਆ। ਰਾਤੀਂ ਦੋ ਦੋ ਵਾਰੀ ਉੱਠ ਕੇ ਆਉਣਾ ਆ। ਮੈਂ ਕੱਲ੍ਹ ਹੀ ਅਜੇ ਸਰਦਾਰ ਗੁਰਚਰਨ ਸਿੰਘ ਬਨਵੈਤ, ਜਿਹੜੇ ਉੱਘੇ ਸਮਾਜ ਸੇਵੀ ਨੇ, ਉਹਨਾਂ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੇ ਰੋਕ ਲਿਆ ਸੀ, 36 ਘੰਟੇ ਉੱਥੇ ਡਿਟੇਨ ਕਰਕੇ ਰੱਖਿਆ। ਕਹਿੰਦਾ ਸਰਦਾਰ ਕੁਲਦੀਪ ਸਿੰਘ, 77 ਵਰ੍ਹਿਆਂ ਦੀ ਉਮਰ ਹੋ ਗਈ ਆ ਤੇ ਮੈਨੂੰ ਵਾਰ-ਵਾਰ ਪਿਸ਼ਾਬ ਆਉਂਦਾ ਸੀ, ਜਿਹਦੇ ਕਰਕੇ ਮੇਰੀ ਨੀਂਦ ਬੜੀ ਖਰਾਬ ਹੁੰਦੀ ਆ, ਕਿਉਂਕਿ ਜਿਉਂ ਹੀ ਬੰਦਾ ਸੀਨੀਅਰ ਹੁੰਦਾ ਤੇ ਇਹ ਵਾਸ਼ਰੂਮ ਦੀ ਬੜੀ ਵੱਡੀ ਮੁਸ਼ਕਲ ਹੋ ਜਾਂਦੀ ਆ, ਵਾਰ-ਵਾਰ ਪਿਸ਼ਾਬ ਆਉਂਦਾ ਹੈ। ਇਹ ਵਾਰ-ਵਾਰ ਪਿਸ਼ਾਬ ਆਉਣ ਦੇ ਕਾਰਨ ਕੀ ਨੇ ਤੇ ਇਹ ਤੋਂ ਬਚਿਆ ਜਾ ਸਕਦਾ, ਕੀ ਕਾਰਨ ਹੈ?
ਬਿਲਕੁਲ ਕੁਲਦੀਪ ਸਿੰਘ ਜੀ, ਜਿਹੜਾ ਨਾ ਪਿਸ਼ਾਬ ਦੀ ਸ਼ਿਕਾਇਤ ਆ, ਉਮਰ ਦੇ ਲਿਹਾਜ਼ ਨਾਲ ਇਹ ਆਲਮੋਸਟ ਹਰ ਮਰੀਜ਼, ਹਰ ਇਨਸਾਨ ਨੂੰ ਹੁੰਦੀ ਹੈ। ਤੇ ਮਰਦਾਂ ਦੇ ਪ੍ਰੋਸਟੇਟ ਹੁੰਦਾ, ਪ੍ਰੋਸਟੇਟ ਵਧਣ ਕਰਕੇ ਹੁੰਦੀ ਹੈ, ਜਿਹੜਾ ਕਿ ਪ੍ਰੋਸਟੇਟ ਵੈਸੇ ਗਦੂਦ ਜਿਹੜੇ ਵੈਸੇ ਵੀ ਵੱਧ ਸਕਦੇ ਤੇ ਕੈਂਸਰ ਕਰਕੇ ਵੀ ਵੱਧ ਸਕਦੇ ਆ। ਜਿਸ ਕਰਕੇ ਇਹ ਕੈਂਸਰ ਸਕਰੀਨਿੰਗ ਕੈਂਪ ਵੀ ਲਾਇਆ ਜਾ ਰਿਹਾ ਹੈ, ਕਿਉਂਕਿ ਗਦੂਦਾਂ ਦਾ ਜੇ ਕੈਂਸਰ ਜਲਦੀ ਪਕੜਿਆ ਜਾਵੇ ਤਾਂ ਮੈਂ ਜਿੱਦਾਂ ਪਹਿਲਾਂ ਦੱਸਿਆ, ਇਹ ਬਿਲਕੁਲ ਕੈਂਸਰ ਰਹਿਤ ਹੋ ਜਾਂਦਾ ਮਰੀਜ਼। ਦੂਸਰਾ, ਗਦੂਦਾਂ ਵਧਣ ਕਰਕੇ ਜਿਹੜੀ ਪਿਸ਼ਾਬ ਦੀ ਥੈਲੀ ਹੈ, ਉਹਦੇ ਵਿੱਚ ਕੁਝ ਤਬਦੀਲੀਆਂ ਆਉਂਦੀਆਂ, ਜਿਸ ਕਰਕੇ ਜਿੱਦਾਂ ਤੁਸੀਂ ਦੱਸਿਆ ਸਰਦਾਰ ਗੁਰਚਰਨ ਸਿੰਘ ਦਾ, ਉਹ ਪਿਸ਼ਾਬ ਰੋਕਣਾ ਮੁਸ਼ਕਲ ਹੋ ਜਾਂਦਾ, ਉਹਨੂੰ ਬਾਰ-ਬਾਰ ਜਾਣਾ ਪੈਂਦਾ, ਅਰਜੈਂਸੀ ਹੁੰਦੀ ਹੈ, ਫ੍ਰੀਕੁਐਂਸੀ ਹੁੰਦੀ ਹੈ। ਕਈ ਵਾਰੀ ਇੰਨੀ ਅਰਜੈਂਸੀ ਹੋ ਜਾਂਦੀ ਹੈ ਕਿ ਬਾਥਰੂਮ ਪਹੁੰਚਣ ਤੋਂ ਪਹਿਲਾਂ ਹੀ ਕੱਪੜੇ ਗਿੱਲੇ ਹੋ ਜਾਂਦੇ ਆ। ਪਿਸ਼ਾਬ ਖੁੱਲ ਕੇ ਨਹੀਂ ਆਉਂਦਾ, ਰੁਕ ਰੁਕ ਕੇ ਆਉਂਦਾ, ਟਾਈਮ ਜ਼ਿਆਦਾ ਲੱਗਦਾ। ਇੱਕ ਇਨਸਾਨ ਕਰਦਾ ਹੈ, ਜਿਨ੍ਹਾਂ ਨੂੰ ਇਹ ਸ਼ਿਕਾਇਤ ਹੈ, ਦੂਜਾ ਇਨਸਾਨ ਕਰਕੇ ਚਲਾ ਜਾਂਦਾ, ਉਹ ਤਿੰਨ ਤਿੰਨ ਬੰਦਿਆਂ ਦੇ ਬਰਾਬਰ ਦਾ ਟਾਈਮ ਲੈ ਲੈਂਦਾ ਕਿ ਉਹਦਾ ਪੂਰਾ ਮਸਾਨਾ ਖਾਲੀ ਨਹੀਂ ਹੁੰਦਾ। ਇਹ ਬੜੀ ਕਾਮਨ ਪ੍ਰੋਬਲਮ ਹੈ, ਜਿਹਦਾ ਕਿ ਜੇ ਚੈੱਕਅਪ ਕਰਾਇਆ ਜਾਵੇ ਅਰਲੀ ਸਟੇਜ ਤੇ, ਜਿਸ ਕਾਰਨ ਕਰਕੇ ਵੀ ਹੋਈ ਹੈ, ਬਿਲਕੁਲ ਠੀਕ ਹੋਣ ਵਾਲੀ ਬਿਮਾਰੀ ਹੁੰਦੀ ਹੈ। ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈ। ਗੱਲ ਇਹ ਹੈ ਕਿ ਲੋਕਾਂ ਨੂੰ ਕਈ ਸਮਝ ਲੈਂਦੇ ਆ ਕਿ ਉਮਰ ਦੇ ਲਿਹਾਜ਼ ਨਾਲ ਜੀ ਪਿਸ਼ਾਬ ਦੀ ਧਾਰ ਤਾਂ ਕਮਜ਼ੋਰ ਹੋਣੀ ਸੀ ਨਾ। ਉਮਰ ਦੇ ਲਿਹਾਜ਼ ਨਾਲ ਗਦੂਦ ਵੱਧਦੇ, ਜਿਹੜੀ ਕਿ ਉਹ ਪ੍ਰੋਬਲਮ ਕ੍ਰੀਏਟ ਕਰਦੇ ਆ, ਉਹਨਾਂ ਦਾ ਇਲਾਜ ਹੋ ਜਾਵੇ ਤਾਂ ਤੁਸੀਂ ਜਵਾਨਾਂ ਵਾਂਗੂ ਯੂਰਨ ਪਾਸ ਕਰੋਗੇ।
ਓਕੇ, ਗਦੂਦ ਵਧਣ ਕਰਕੇ ਹੀ, ਗਦੂਦਾਂ ਦੇ ਕੈਂਸਰ ਤੇ ਗਦੂਦਾਂ ਦੇ ਵਧਣੇ ਦੋ ਅਲੱਗ-ਅਲੱਗ ਚੀਜ਼ਾਂ ਨੇ, ਥੋੜ੍ਹਾ ਜਿਹਾ ਇਹਨੂੰ ਐਕਸਪਲੇਨ ਕਰਿਓ।
ਇਹ ਦੋ ਬਿਮਾਰੀਆਂ ਅਲੱਗ-ਅਲੱਗ ਹੈ।
ਹਾਂਜੀ, ਮੈਂ ਉਹੀ ਇਸੇ ਕਰਕੇ ਤੁਹਾਨੂੰ ਪੁੱਛਣਾ ਚਾਹੁੰਦਾ।
ਕਿਉਂਕਿ ਜਿਹੜੇ ਗਦੂਦ ਸਿੰਪਲ ਵੱਧਦੇ ਆ, ਉਹ ਪਿਸ਼ਾਬ ਦੀਆਂ ਨਿਸ਼ਾਨੀਆਂ ਪੈਦਾ ਕਰਦੇ, ਜਿਹੜੀਆਂ ਆਪਾਂ ਡਿਸਕਸ ਕੀਤੀਆਂ, ਬਾਰ-ਬਾਰ ਆਣਾ, ਅਰਜੈਂਸੀ, ਫ੍ਰੀਕੁਐਂਸੀ, ਅਰਜੈਂਟ ਇਨਕੌਂਟੀਨੈਂਸ ਜਾਂ ਰੁਕ ਰੁਕ ਕੇ ਆਣਾ। ਇਹ ਗਦੂਦਾਂ ਦਾ ਕੈਂਸਰ ਵੀ ਇਦਾਂ ਦੀਆਂ ਨਿਸ਼ਾਨੀਆਂ ਪੈਦਾ ਕਰਦਾ ਹੈ। ਲੇਕਿਨ ਗਦੂਦਾਂ ਦਾ ਕੈਂਸਰ ਬੜੀ ਜਲਦੀ ਇਹ ਨਿਸ਼ਾਨੀਆਂ ਪੈਦਾ ਕਰਦਾ ਹੈ ਤੇ ਜਿਹੜਾ ਗਦੂਦ ਵਧਣ ਕਰਕੇ ਇਹ ਬਿਮਾਰੀਆਂ ਪੈਦਾ ਹੁੰਦੀਆਂ, ਉਹ ਹੌਲੀ ਹੌਲੀ ਆਉਂਦੀਆਂ। ਉਹਨੂੰ ਅਸੀਂ BPH ਕਹਿੰਦੇ ਆ, ਬਿਨਾਈਨ ਪ੍ਰੋਸਟੇਟਿਕ ਐਨਲਾਰਜਮੈਂਟ, BPE ਕਹਿ ਲਓ ਜਾਂ BPH ਕਹਿ ਲਓ। ਦੂਸਰੇ ਪਾਸੇ ਪ੍ਰੋਸਟੇਟ ਕੈਂਸਰ, ਦੋਨਾਂ ਦਾ ਇਲਾਜ ਅਲੱਗ ਹੈ।
ਜਿਹੜਾ ਸਿੰਪਲ ਵਧਦੇ ਹੈ, ਉਹਦਾ ਅਸੀਂ ਅੱਜ ਕੱਲ ਐਡਵਾਂਸ ਟੈਕਨੀਕ, ਐਂਡੋਸਕੋਪਿਕ ਸਰਜਰੀ ਜਾਂ ਲੇਜ਼ਰ ਸਰਜਰੀ ਜਾਂ ਵਾਟਰ ਥੈਰੇਪੀ, ਬੜੇ ਤਰ੍ਹਾਂ ਦੀਆਂ ਥੈਰੇਪੀਜ਼ ਹੈਗੀਆਂ, ਉਹਦੇ ਨਾਲ ਉਹਦਾ ਇਲਾਜ ਕਰਦੇ ਹਾਂ। ਕੋਈ ਕੱਟ ਨਹੀਂ, ਕੋਈ ਟਾਂਕਾ ਨਹੀਂ, ਕੋਈ ਬਲੱਡ ਨਹੀਂ ਨਿਕਲਦਾ। ਜਿਹੜਾ ਕੈਂਸਰ ਹੈ, ਜੇ ਅਰਲੀ ਸਟੇਜ ਪਕੜਿਆ ਜਾਵੇ ਤਾਂ ਉਹ ਅਸੀਂ ਸਾਰੇ ਪ੍ਰੋਸਟੇਟ ਕੱਢ ਕੇ ਮਰੀਜ਼ ਨੂੰ ਕੈਂਸਰ ਰਹਿਤ ਕਰ ਦਈਦਾ। ਪ੍ਰੋਬਲਮ ਇਹ ਹੈ ਕਿ ਲੋਕਾਂ ਨੂੰ ਜਲਦੀ ਚੈੱਕਅਪ ਕਰਾਉਣਾ ਚਾਹੀਦਾ, ਜਦੋਂ ਵੀ ਨਿਸ਼ਾਨੀ ਪੈਦਾ ਹੁੰਦੀ ਹੈ ਉਦੋਂ ਹੀ ਚੈੱਕਅਪ ਕਰਾਉਣਾ ਚਾਹੀਦਾ, ਉਹ ਸਭ ਤੋਂ ਉਹਨਾਂ ਦੇ ਫਾਇਦੇਮੰਦ ਹੈ ਉਹ ਟਾਈਮ।
ਇਹਦਾ ਮਤਲਬ ਹੈ ਜਦੋਂ ਵਾਰ-ਵਾਰ ਵਾਰ-ਵਾਰ ਪਿਸ਼ਾਬ ਆ ਰਿਹਾ ਹੈ ਤੇ ਪਤਾ ਲੱਗ ਰਿਹਾ ਕਿ ਰਾਤ ਦੀ ਬੜੀ ਮੁਸ਼ਕਲ ਹੈ, ਇਹਦੇ ਨਾਲ ਕੋਈ ਪੇਨ ਵੀ ਹੁੰਦੀ ਹੈ ਡਾਕਟਰ ਸਾਹਿਬ, ਜਿਹਦੇ ਕੋਈ ਸਿੰਪਟਮ ਦੇ ਵਿੱਚੋਂ ਪਤਾ ਲੱਗੇ ਥੋੜਾ ਜਿਹਾ?
ਕੱਲੇ ਗਦੂਦਾਂ ਦੀ ਸ਼ਿਕਾਇਤ ਕਰਕੇ ਪੇਨ ਹੋਣ ਦੇ ਚਾਂਸਸ ਘੱਟ ਹੁੰਦੇ ਆ, ਦਰਦ ਹੋਣ ਦੇ, ਪਰ ਉਹਦੇ ਨਾਲ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੈ, ਕਈ ਵਾਰੀ ਪੱਥਰੀਆਂ ਬਣ ਜਾਂਦੀਆਂ, ਕਈ ਵਾਰੀ ਅੰਦਰ ਮਸਾਨੇ 'ਚ ਸੋਜਾ ਆ ਜਾਂਦਾ ਹੈ। ਇਹ ਜੇ ਨਾਲ ਸਾਰੀਆਂ ਚੀਜ਼ਾਂ ਪੈਦਾ ਹੋ ਜਾਣ ਤੇ ਪੇਸ਼ੈਂਟ ਨੂੰ ਪਿਸ਼ਾਬ ਕਰਨ ਲੱਗੇ ਦਰਦ ਹੋਏਗੀ, ਖੂਨ ਵੀ ਆ ਸਕਦਾ ਹੈ।
ਓਕੇ, ਖੂਨ ਵੀ ਆਉਂਦਾ ਹੈ, ਇਹ ਸਿੰਪਟਮ ਨੇ।
ਬਿਲਕੁਲ।
ਓਕੇ, ਇਹਦੇ ਵਾਸਤੇ ਆਮ ਕਰਕੇ ਟੈਸਟ ਕਿਹੜਾ ਹੈ ਜਿਹਦੇ ਵਾਸਤੇ ਡਾਕਟਰ ਕੋਲ ਜਾ ਕੇ ਟੈਸਟ ਕਰਾਉਣ? ਤੇ ਇੱਥੇ ਸਾਡੇ ਤਾਂ ਜਿੰਨਾ ਚਿਰ ਵਾਰੀ ਆਉਂਦੀ ਹੈ ਓਨੇ ਨੂੰ ਤਾਂ ਬੰਦਾ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਹੋ ਜਾਂਦਾ, ਕਿਉਂਕਿ ਸਿਸਟਮ ਹੀ ਬੜਾ ਮਾੜਾ ਹੋ ਗਿਆ। ਨਹੀਂ ਤਾਂ ਕਿਸੇ ਵੇਲੇ ਲੋਕ ਇੰਡੀਆ ਤੋਂ ਆ ਕੇ ਇੱਥੇ ਇਲਾਜ ਕਰਾਉਣ ਆਉਂਦੇ ਸੀ, ਹੁਣ ਇੱਥੇ ਜਿਉਂ-ਜਿਉਂ ਪਾਪੂਲੇਸ਼ਨ ਵੱਧ ਰਹੀ ਹੈ, ਇਨਫਰਾਸਟ੍ਰਕਚਰ ਸਰਕਾਰਾਂ ਨੇ ਅਜੇ ਤੱਕ ਚੇਂਜ ਨਹੀਂ ਕੀਤਾ। ਮੈਂ ਕਈ ਵਾਰੀ ਜਦੋਂ ਸਾਡੇ ਸਿਹਤ ਮੰਤਰੀ ਆਉਂਦੇ ਜਾਂ ਹੋਰ ਕੋਈ ਆਉਂਦੇ, ਐਂਟਰ ਹੁੰਦੀ ਤਾਂ ਗੱਲਬਾਤ ਕਰੀਦੀ ਹੈ, ਭਾਈ ਸਾਡੇ ਹਸਪਤਾਲ ਨੂੰ ਸਰੀ ਸ਼ਹਿਰ ਹੈ ਜਿੱਥੋਂ ਸਾਡਾ ਸਟੂਡੀਓ ਹੈ, ਜਿੱਥੋਂ ਗੱਲਬਾਤ ਕਰ ਰਹੇ ਹਾਂ, ਸਰੀ ਸ਼ਹਿਰ ਦੀ 20 ਵਰੇ ਪਹਿਲਾਂ ਦੀ ਆਬਾਦੀ ਤੇ ਅੱਜ ਦੀ ਆਬਾਦੀ 3 ਗੁਣਾ ਜ਼ਿਆਦਾ, 4 ਗੁਣਾ ਵੱਧ ਗਈ। ਹਸਪਤਾਲ ਉਹੀ ਆ, ਸਰੀ ਮੈਮੋਰੀਅਲ ਹਸਪੀਟਲ। ਐਮਰਜੈਂਸੀ ਜਾਣ ਵਾਸਤੇ ਸਾਨੂੰ ਘੱਟੋ ਘੱਟ 6 ਘੰਟਿਆਂ ਤੋਂ ਲੈ ਕੇ 11-11 ਘੰਟੇ ਦੀ ਉਡੀਕ ਹੈ। ਤੇ ਬਾਅਦ ਦੇ ਵਿੱਚ ਕਹਿ ਦਿੰਦੇ ਆ ਤੁਹਾਡਾ ਆ ਸਕੈਨਿੰਗ ਹੋਣੀ ਸੀ ਫਲਾਣੇ ਤਰੀਕੇ ਨਾਲ, ਉਹ ਮਸ਼ੀਨਾਂ ਅਵੇਲੇਬਲ ਨਹੀਂ, ਅਗਲੇ ਸਾਲ ਤੁਹਾਡੀ ਵਾਰੀ ਆਉਣੀ ਹੈ। ਤੇ ਅਗਲਾ ਕਹਿੰਦਾ ਕਿਉਂ ਨਾ ਟਿਕਟ ਖਰਚ ਕੇ ਯਾਰ ਇੰਡੀਆ ਹੀ ਗੇੜਾ ਮਾਰ ਆਈਏ, ਨਾਲੇ ਉੱਥੇ ਹੈ ਕਿ ਅੱਜ ਜਾਣਾ ਹੈ, ਕੱਲ੍ਹ ਨੂੰ ਤੁਹਾਡੇ ਸਾਰੇ ਟੈਸਟ ਤੇ ਪਰਸੋਂ ਨੂੰ ਤੁਹਾਡੀ ਸਰਜਰੀ ਹੋ ਜਾਣੀ ਹੈ। ਇਹਦੇ ਵਿੱਚ ਮੇਰਾ ਖਿਆਲ ਹੈ ਬਹੁਤ ਵਧੀਆ ਗੱਲ ਹੈ ਕਿ ਲੋਕ ਜਿਹੜੇ ਇੱਥੋਂ ਦੁਖੀ ਹੋ ਕੇ ਜਾਂਦੇ ਨੇ, ਉੱਥੋਂ ਬਾਅਦ ਦੇ ਵਿੱਚ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਨਜ਼ਰ ਆਉਂਦੀ ਹੈ ਕਿ ਯਾਰ ਸ਼ੁਕਰ ਹੈ ਮਾਲਕ ਦਾ ਕਿ ਮੈਂ ਨਾਲੇ ਤਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਿਆ, ਨਾਲੇ ਆਪਣਾ ਇਲਾਜ ਕਰਾ ਆਇਆ। ਇਹਦੇ ਵਾਸਤੇ ਥੋੜ੍ਹਾ ਜਿਹਾ ਦੱਸਿਓ ਕਿੱਡਾ ਕੁ ਵੱਡਾ ਇਹ ਸਰਜਰੀ ਹੈ ਤੇ ਕਿੰਨਾ ਕੁ ਟਾਈਮ ਲੱਗਦਾ ਜੀ?
ਤੁਸੀਂ ਕੁਲਦੀਪ ਸਿੰਘ ਜੀ ਬਹੁਤ ਵਧੀਆ ਗੱਲ ਕੀਤੀ। ਮੇਰੇ ਕੋਲੇ ਕੈਨੇਡਾ ਤੋਂ ਕਾਫੀ ਮਰੀਜ਼ ਆਉਂਦੇ ਆ ਜਿਹੜੇ ਗਦੂਦਾਂ ਦਾ ਇਲਾਜ ਕਰਾਉਣਾ, ਕੈਂਸਰ ਆ ਜਾਂ ਇਹ ਸਿੰਪਲ ਵਧੇ ਹੋਏ ਗਦੂਦ ਹੈ। ਕਈਆਂ ਦਾ ਕਿਡਨੀ ਦੇ ਵਿੱਚ ਕੈਂਸਰ ਹੁੰਦਾ, ਉਹ ਆਉਂਦੇ ਆ। ਕਈਆਂ ਦੀ ਕਿਡਨੀ ਖਰਾਬ ਹੋਈ ਹੁੰਦੀ ਹੈ, ਉੱਥੇ ਪਾਈਪ ਲਾ ਦਿੰਦੇ, ਕਹਿੰਦੇ ਜੀ ਹੁਣ ਕਹਿੰਦੇ 3 ਮਹੀਨੇ ਬਾਅਦ ਤੇਰੀ ਵਾਰੀ ਆਊਗੀ। ਉਹ ਮਰੀਜ਼ ਟਿਕਟ ਪਕੜਦਾ ਤੇ ਮੇਰਾ ਕਈਆਂ ਨੂੰ ਜਿਹਨੂੰ ਪਤਾ ਲੱਗ ਜਾਂਦਾ ਆ ਕੇ। ਹੁਣੇ ਇੱਕ ਅਨੰਤਦੀਪ ਢਿੱਲੋਂ ਸੀਗੇ, ਬੜੇ ਵਧੀਆ ਉਹ ਆਪਣੀ ਕਿਡਨੀ ਦਾ ਆਪਰੇਸ਼ਨ ਕਰਵਾ ਕੇ ਗਏ ਆ। ਉਹ ਇਹ ਬਿਲਕੁਲ ਠੀਕ ਹੈ, ਉੱਥੇ ਟਾਈਮ ਲੱਗਦਾ। ਸਾਡੇ ਥੋੜਾ ਜਿਹਾ ਡਾਕਟਰੀ ਜਿਹੜਾ ਪੈਸ਼ਨ ਹੈ, ਉਹ ਪੇਸ਼ੈਂਟ ਪ੍ਰਤੀ ਬਹੁਤ ਜ਼ਿਆਦਾ ਹੈਗਾ। ਅਸੀਂ ਦਿਨ ਰਾਤ ਵੀ ਕਰਦੇ ਹਾਂ। ਅਸੀਂ ਇਹ ਨਹੀਂ ਵੀ 5 ਵਜੇ ਜੀ ਹੁਣ ਅਸੀਂ ਕੋਈ ਮਰੀਜ਼ ਨਹੀਂ ਦੇਖਣਾ। ਜਦੋਂ ਮਰੀਜ਼ ਨੂੰ ਲੋੜ ਆ, ਉਹ ਮਰੀਜ਼ ਕਹਿੰਦਾ ਜੀ ਪਲੀਜ਼ ਮੈਨੂੰ ਦੇਖੋ, ਸਾਨੂੰ ਰਾਤ ਦੇ 9, 10 ਜਿੰਨੇ ਮਰਜ਼ੀ ਟਾਈਮ ਤਾਂ ਘੜੀ ਤਾਂ ਦੇਖਦੇ ਹੀ ਨਹੀਂ ਹੈ। ਸੋ ਮਰੀਜ਼ ਆਂਦਾ, ਚੈੱਕਅਪ ਹੋ ਜਾਂਦਾ, ਜਿਹੜੀ ਬਿਮਾਰੀ ਆ ਉਹਦਾ ਜਲਦੀ ਇਲਾਜ। ਮੈਂ ਕਹਿੰਦਾ ਕਈ ਪੇਸ਼ੈਂਟ ਵਿਦਇਨ 1 ਵੀਕ ਆਪਰੇਸ਼ਨ ਕਰਾ ਕੇ ਵਾਪਸ ਵੀ ਚਲੇ ਜਾਂਦੇ ਆ। ਕਈ ਮਰੀਜ਼ ਆ ਟ੍ਰਾਂਸਪਲਾਂਟ, ਮੇਰੇ ਕੋਲ ਹੁਣੇ ਹੀ ਬਲਚਰਨ ਲੜਕਾ ਟ੍ਰਾਂਸਪਲਾਂਟ ਕਰਾਇਆ, 2 ਹਫ਼ਤੇ ਬਾਅਦ ਵਾਪਸ ਕੈਨੇਡਾ ਚਲਾ ਗਿਆ। ਸੋ ਇਹ ਇੱਥੇ ਟਾਈਮ ਨਹੀਂ ਲੱਗੇਗਾ। ਜੇ ਇਨਸਾਨ ਕੋਲੇ 2-3 ਹਫ਼ਤੇ ਹੈਗੇ, ਉਹ ਆਪਣੀ ਟਿਕਟ ਲੈ ਕੇ ਚੈੱਕਅਪ ਕਰਾ ਕੇ ਸਾਡੇ ਕੋਲੇ ਤੇ ਆਪਰੇਸ਼ਨ ਕਰਾ ਕੇ ਵਾਪਸ ਜਾ ਸਕਦਾ 2-3 ਹਫ਼ਤਿਆਂ ਦੇ ਵਿੱਚ। ਹੁਣ ਜਿਹੜੀ ਗੱਲ ਤੁਸੀਂ ਸਵਾਲ ਪਹਿਲਾਂ ਪੁੱਛਿਆ ਸੀ ਵੀ ਆਪਾਂ ਨੂੰ ਇਹਦੇ ਵਾਸਤੇ ਚੈੱਕਅਪ ਕੀ ਕਰਾਉਣਾ ਚਾਹੀਦਾ, ਗਦੂਦ ਵੱਧ ਗਏ, ਹੋ ਗਿਆ, ਉਹਦਾ ਕੀ ਕਰਨਾ ਚਾਹੀਦਾ ਹੈ? ਆਪਣੇ ਐਕਸਪੀਰੀਅੰਸਡ ਯੂਰੋਲੋਜਿਸਟ ਕੋਲੇ ਜਾ ਕੇ ਇੱਕ ਤਾਂ ਉਹ ਤੁਹਾਡਾ ਫਿਜ਼ੀਕਲ ਚੈੱਕਅਪ ਕਰੇਗਾ ਕਿ ਪ੍ਰੋਸਟੇਟ ਨੂੰ ਅਸੀਂ ਫੀਲ ਕਰਦੇ ਹਾਂ, ਅਗਰ ਉਹ ਹਾਰਡ ਹੈ, ਸਖਤ ਹੈ, ਤਾਂ ਉਹਦੇ 'ਚ ਕੈਂਸਰ ਹੋਣ ਦਾ ਡਰ ਰਹਿੰਦਾ ਹੈਗਾ। ਫਿਰ ਅਸੀਂ ਉਹਦਾ ਇੱਕ ਸਪੈਸ਼ਲ ਟੈਸਟ ਕਰਦੇ ਹਾਂ ਖੂਨ ਦਾ, ਜਿਹਨੂੰ PSA ਕਹਿੰਦੇ ਆ। PSA normally 4 ਤੋਂ ਨੀਚੇ ਹੁੰਦਾ ਹੈ। ਜੇ ਵਧਿਆ ਹੋਵੇ ਤਾਂ ਕੈਂਸਰ ਹੋਣ ਦੀ ਨਿਸ਼ਾਨੀ ਹੈ। ਇਹ ਇਨਫੈਕਸ਼ਨ ਕਰਕੇ ਵੀ ਵੱਧ ਸਕਦਾ ਹੈ, ਪਰ ਜੇ ਹਾਰਡ ਪ੍ਰੋਸਟੇਟ ਹੈ, PSA ਵਧਿਆ ਹੋਇਆ ਤੇ ਕੈਂਸਰ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੁੰਦੇ ਆ। ਫਿਰ ਇੱਕ ਅਸੀਂ ਬਰੀਕ ਸੂਈ ਰਾਹੀਂ ਅਲਟਰਾਸਾਊਂਡ ਦੀ ਗਾਈਡੈਂਸ ਦੇ ਅੰਡਰ ਇੱਕ ਛੋਟਾ ਜਿਹਾ ਪੀਸ ਲੈਂਦੇ ਆ ਆਪਣੇ ਗਦੂਦਾਂ ਦੇ ਵਿੱਚੋਂ, ਜਿਹਨੂੰ ਅਸੀਂ ਪ੍ਰੋਸਟੇਟ ਬਾਇਓਪਸੀ ਕਹਿੰਦੇ ਆ, trans biopsy, transrectal ultrasound guided biopsy। ਉਸ ਬਾਇਓਪਸੀ ਤੋਂ ਸਾਨੂੰ 100% ਪਤਾ ਲੱਗ ਜਾਂਦਾ ਹੈ ਕਿ ਇਹ ਪੇਸ਼ੈਂਟ ਨੂੰ ਕੈਂਸਰ ਹੈ ਜਾਂ ਇਹਦਾ ਪ੍ਰੋਸਟੇਟ ਵੈਸੇ ਹੀ ਵਧਿਆ ਹੋਇਆ ਹੈ। ਤੇ ਦੋਨੋਂ ਚੀਜ਼ਾਂ ਜਦੋਂ ਡਿਫਰੈਂਸ਼ੀਏਟ ਹੋ ਗਈਆਂ ਕਿ ਕੈਂਸਰ ਦਾ ਮਰੀਜ਼ ਹੈ ਜਾਂ ਸਿੰਪਲ ਗਦੂਦਾਂ ਦਾ ਮਰੀਜ਼ ਹੈ, ਤੇ ਉਹਦਾ ਉਸੇ ਤਰੀਕੇ ਨਾਲ ਫਿਰ ਇਲਾਜ ਕੀਤਾ ਜਾਂਦਾ ਹੈ। ਤੇ ਮੈਂ ਜਿੱਦਾਂ ਤੁਹਾਨੂੰ ਦੱਸਿਆ, ਹਫਤੇ 2 ਹਫਤੇ ਦੇ ਵਿੱਚ ਬੰਦਾ ਨਾਲੇ ਇੱਥੇ ਦਰਬਾਰ ਸਾਹਿਬ ਮੱਥਾ ਟੇਕਦਾ, ਆਪਣੇ ਰਿਸ਼ਤੇਦਾਰਾਂ ਨੂੰ ਮਿਲਦਾ ਹੈ ਤੇ ਵਾਪਸ ਚਲਾ ਜਾਂਦਾ ਹੈ।
ਗਦੂਦਾਂ ਦਾ ਕੈਂਸਰ ਜੇ ਮੌਕੇ ਦੇ ਉੱਤੇ ਡਾਇਗਨੋਜ਼ ਨਾ ਕੀਤਾ ਜਾਵੇ ਤੇ ਮੌਤ ਦੇ ਮੂੰਹ ਵੱਲ ਧੱਕਿਆ ਜਾ ਸਕਦਾ ਹੈ?
ਗਦੂਦਾਂ ਦੇ ਕੈਂਸਰ ਦੀਆਂ ਚਾਰ ਸਟੇਜੇਸ ਹੁੰਦੀਆਂ। ਦੂਸਰੀ ਸਟੇਜ ਤੋਂ ਪਹਿਲਾਂ ਪਹਿਲਾਂ ਪਕੜਿਆ ਜਾਵੇ ਤਾਂ ਇਹਦਾ 100% ਕਿਉਰ ਹੋ ਜਾਂਦਾ ਹੈ। ਇਲਾਜ ਤੀਜੀ ਸਟੇਜ 'ਚ ਵੀ ਹੈਗਾ, ਚੌਥੀ 'ਚ ਵੀ ਹੈਗਾ, ਬਹੁਤ ਲੰਬਾ ਇਲਾਜ ਚੱਲਦਾ ਰਹਿੰਦਾ। ਕਈ ਵਾਰੀ ਮਰੀਜ਼, ਮੇਰਾ ਇੱਕ ਮਰੀਜ਼ ਹੈ ਚੌਥੀ ਸਟੇਜ 'ਚ, ਅੱਜ 20 ਸਾਲ ਹੋ ਗਏ ਉਹਨੂੰ ਮੇਰਾ ਇਲਾਜ ਕਰਦੇ ਤੇ ਬਿਲਕੁਲ ਠੀਕ ਹੈ। ਸੋ ਪ੍ਰੋਸਟੇਟ ਕੈਂਸਰ ਜਿਹੜਾ ਹੈਗਾ, ਇਹ ਆਪਣੇ ਕਿਸੇ ਵੀ ਅੰਗ ਦੇ ਕੈਂਸਰ ਨਾਲੋਂ ਸਭ ਤੋਂ ਵਧੀਆ, ਪ੍ਰੋਵਾਈਡਡ ਆਪਾਂ ਅਰਲੀ ਡਿਟੈਕਸ਼ਨ, ਜਿੱਦਾਂ ਅਸੀਂ ਕੈਂਸਰ ਸਕਰੀਨਿੰਗ ਕੈਂਪ ਲਾ ਰਹੇ ਹਾਂ, ਉਹਦੇ ਵਿੱਚ ਸਾਰਿਆਂ ਦਾ ਅਸੀਂ PSA ਕਰਾਂਗੇ, ਉਹਨਾਂ ਦਾ ਰੈਕਟਲ ਐਗਜ਼ਾਮੀਨੇਸ਼ਨ ਕਰਕੇ ਪ੍ਰੋਸਟੇਟ ਨੂੰ ਫੀਲ ਕਰਾਂਗੇ। ਜੇ ਕਿਸੇ ਦਾ ਅਰਲੀ ਸਟੇਜ ਦੇ ਵਿੱਚ ਕੈਂਸਰ ਪਤਾ ਲੱਗ ਜਾਂਦਾ ਤਾਂ ਉਹ ਬਿਲਕੁਲ ਕੈਂਸਰ ਰਹਿਤ ਹੋ ਜਾਏਗਾ। ਤੋ ਇੰਪੋਰਟੈਂਟ ਇਹ ਹੈ ਕਿ ਇਨਸਾਨ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਨਹੀਂ ਜੀ, ਉਮਰ ਦੇ ਲਿਹਾਜ਼ ਨਾਲ ਥੋੜੀ ਜਿਹੀ ਪਿਸ਼ਾਬ ਦੀ ਸ਼ਿਕਾਇਤ ਹੋ ਗਈ, ਕੋਈ ਗੱਲ ਨਹੀਂ। ਨਾ, ਜੇ ਪਿਸ਼ਾਬ ਦੀ ਸ਼ਿਕਾਇਤ ਹੋ ਗਈ ਹੈ ਤੇ ਆਪਣੇ ਯੂਰੋਲੋਜਿਸਟ ਕੋਲੇ ਜਾ ਕੇ ਚੈੱਕਅਪ ਕਰਾ ਕੇ ਉਹਦੀ ਬਿਮਾਰੀ ਪਕੜ ਕੇ ਉਹਦਾ ਪੂਰਾ ਇਲਾਜ ਕਰਾਓ।
ਇਹ ਤਾਂ ਹੋ ਗਿਆ ਮਰਦ ਦਾ ਕਿ ਉਹਨਾਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਆ ਗਈ। ਜਿਹੜੀਆਂ ਔਰਤਾਂ ਨੇ ਇਸ ਉਮਰ ਦੇ ਵਿੱਚ, ਪ੍ਰੋਬਲਮ ਤਾਂ ਔਰਤਾਂ ਨੂੰ ਵੀ ਹੁੰਦੀ ਹੈ, ਉਹਨਾਂ ਦੀ ਕੀ ਪ੍ਰੋਬਲਮ ਹੁੰਦੀ ਹੈ, ਉਹ ਕੀ ਕਰਨ?
ਹੈ ਜੀ, ਉਹਦੇ ਵਿੱਚੋਂ 1 in 4 women will get urinary problem.
ਉਹਦੇ ਚ ਸਭ ਤੋਂ ਇੰਪੋਰਟੈਂਟ ਹੈ, ਯੰਗ ਏਜ ਤੋਂ ਲੈ ਕੇ ਓਲਡ ਏਜ ਤੱਕ ਕੋਈ ਵੀ ਲੇਡੀ ਨੂੰ ਸ਼ਿਕਾਇਤ ਹੋ ਸਕਦੀ ਹੈ। ਇਨਫੈਕਸ਼ਨ ਤਾਂ ਦੁਨੀਆ ਭਰ ਦੇ ਵਿੱਚ ਸਭ ਤੋਂ ਕਾਮਨ ਬਿਮਾਰੀ ਹੈ, ਪਿਸ਼ਾਬ ਦੀ ਇਨਫੈਕਸ਼ਨ, UTI ਜਿਹਨੂੰ ਆਪਾਂ ਕਹਿੰਦੇ ਆ। ਦੂਸਰਾ, ਜਿੱਦਾਂ ਉਮਰ ਵੱਧਦੀ ਜਾਂਦੀ ਹੈ, ਲੇਡੀਜ਼ ਦਾ ਵੀ ਪਿਸ਼ਾਬ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ ਹੈ।
ਹੂੰ ਹੂੰ
ਉਹਨਾਂ ਨੂੰ ਪਿਸ਼ਾਬ ਦੀ ਲੀਕੇਜ, ਅਰਜੈਂਸੀ, ਕਈ ਵਾਰੀ ਕੱਪੜੇ ਗਿੱਲੇ ਹੁੰਦੇ ਆ, ਕਹਿੰਦੇ ਡਾਕਟਰ ਸਾਹਿਬ ਅਸੀਂ ਤਾਂ ਕਿਤੇ ਸੋਸ਼ਲਾਈਜ਼ ਨਹੀਂ ਕਰ ਸਕਦੇ, ਬਾਹਰ ਨਹੀਂ ਜਾ ਸਕਦੇ, ਮੈਂ ਗੁਰਦੁਆਰੇ ਮੱਥਾ ਟੇਕਣਾ ਹੁੰਦਾ ਹੈ, ਮੇਰਾ ਯੂਰਿਨ ਲੀਕ ਹੁੰਦਾ। ਕਈ ਤਾਂ ਇਹਨਾਂ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ, ਪਰ ਉਹਨਾਂ 'ਚ ਗਦੂਦ ਨਹੀਂ ਹੁੰਦੇ। ਉਹਨਾਂ ਦੇ ਵਿੱਚ ਆਪਦੀ ਥੈਲੀ ਤੇ ਉਹਦਾ ਜਿਹੜਾ ਕੰਟਰੋਲਿੰਗ ਸਿਸਟਮ ਹੈ ਉਹਦਾ ਉਹ ਵੀਕ ਹੁੰਦਾ ਹੈਗਾ। ਅਸੀਂ ਫਿਰ ਐਗਜ਼ੈਕਟ ਚੈੱਕਅਪ ਕਰਦੇ ਹਾਂ ਕਿ ਉਹਨੂੰ ਕੀ ਇਨਫੈਕਸ਼ਨ ਹੈ, ਕਿ ਉਹਨੂੰ ਪੱਥਰੀ ਹੈ, ਕਿ ਉਹਦਾ ਜਿਹੜਾ ਸਿਸਟਮ ਹੈ ਉਹ ਵੀਕ ਹੋਇਆ। ਇਹ ਤਿੰਨਾਂ ਦਾ ਇਲਾਜ ਫਿਰ ਅਲੱਗ-ਅਲੱਗ ਤਰੀਕੇ ਨਾਲ ਕੀਤਾ ਜਾਂਦਾ ਹੈ। ਜੇ ਸਿਸਟਮ ਵੀਕ ਹੋਇਆ, ਯੂਰਿਨ ਲੀਕ ਹੁੰਦਾ ਹੈ, ਤੇ ਅੱਜ ਕੱਲ ਬੜੀਆਂ ਸੋਹਣੇ ਕੰਟਰੋਲਿੰਗ ਸਿਸਟਮ ਆ ਗਏ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਟੇਪ ਕਹਿ ਲਓ ਜਾਂ ਆਰਟੀਫੀਸ਼ੀਅਲ ਸਫਿੰਕਟਰ ਕਹਿ ਲਓ ਜਾਂ ਕੁਝ ਵੀ ਕਹਿ ਲਓ, ਤਾਂ ਅਸੀਂ ਟੇਪ ਫਿੱਟ ਕਰ ਦਿੰਦੇ, ਜਿਹਦੇ ਨਾਲ ਉਹਨਾਂ ਦੀ ਕੰਟਰੋਲਿੰਗ ਪਾਵਰ ਵੱਧ ਜਾਂਦੀ ਹੈ ਤੇ ਉਹਨਾਂ ਦੀ ਪਿਸ਼ਾਬ ਦੀ ਜਿਹੜੀ ਅਲਾਮਤ ਹੈ ਬਿਲਕੁਲ ਖਤਮ ਹੋ ਜਾਂਦੀ ਹੈ। ਤੇ ਇੰਪੋਰਟੈਂਟ ਹੈ ਕਿ ਉਹਨਾਂ ਨੂੰ ਪਤਾ ਕਰਨਾ ਕਿ ਹੈ ਕੀ ਹੈ। ਸਿੰਪਲ ਯੂਰਿਨਰੀ ਇਨਫੈਕਸ਼ਨ ਹੈ, ਕਈ ਵਾਰੀ ਬਲੈਡਰ ਦੀ ਅਰਜੈਂਸੀ ਹੁੰਦੀ ਹੈ, ਬਲੈਡਰ ਓਵਰ ਐਕਟਿਵ ਬਲੈਡਰ ਅਸੀਂ ਕਹਿੰਦੇ ਆ, OAB, over active bladder ਹੈ, ਤੇ ਕਈ ਵਾਰੀ ਇਹ ਇਨਕੌਂਟੀਨੈਂਸ, ਜਿਹਨੂੰ ਸਫਿੰਕਟਿਕ ਇਨਕੌਂਟੀਨੈਂਸ ਕਹਿੰਦੇ ਆ, ਸਫਿੰਕਟਰ ਵੀਕ ਹੋਣ ਕਰਕੇ, ਉੱਥੇ ਫਿਰ ਸਾਨੂੰ ਸਰਜਰੀ ਕਰਨੀ ਪੈਂਦੀ ਹੈ ਇਹਨਾਂ ਦੀ।
ਓਕੇ, ਸੋ ਇਹਦਾ ਮਤਲਬ ਹੈ ਇਲਾਜ ਹੋ ਸਕਦਾ ਹੈ, ਮੌਤ ਦੇ ਮੂੰਹ ਚੋਂ ਬਚਿਆ ਜਾ ਸਕਦਾ ਹੈ। ਜਿਹੜੇ ਲੋਕ ਕਹਿੰਦੇ ਨੇ ਕਿ ਨਹੀਂ ਜੀ, ਹੁਣ ਤਾਂ ਕੈਂਸਰ ਹੋ ਗਿਆ, ਪ੍ਰੋਸਟੇਟ ਕੈਂਸਰ ਹੈ, ਪ੍ਰੋਸਟੇਟ ਕੈਂਸਰ ਨਾਲ ਹੀ ਮਰ ਗਿਆ, ਬਚਿਆ ਜਾ ਸਕਦਾ ਹੈ ਜੇ ਅਰਲੀ ਡਾਇਗਨੋਸ ਕੀਤਾ ਜਾਵੇ ਤਾਂ।
ਹਾਂਜੀ।
ਓਕੇ, ਇਹਦੇ ਵਿੱਚ ਡਾਕਟਰ ਸਾਹਿਬ, ਖਾਸ ਕਰਕੇ ਜੱਚਾ ਬੱਚਾ ਕੇਂਦਰ ਵੀ ਹੈ ਤੁਹਾਡੇ ਕੋਲ ਉੱਥੇ ਕੋਈ?
ਬਿਲਕੁਲ, ਮਦਰ ਐਂਡ ਚਾਈਲਡ ਇੰਸਟੀਚਿਊਟ, ਜਿੱਦਾਂ ਮੈਂ ਦੱਸਿਆ ਸੀ, ਓਮਾਨ ਦੇ ਪ੍ਰਿੰਸ ਨੇ ਆ ਕੇ ਇਨੌਗਰੇਟ ਕੀਤਾ ਸੀ ਇਹਨੂੰ।
ਜੀ, ਓਕੇ, ਸੋ ਉਹ ਵੀ ਸਿਸਟਮ ਤੁਹਾਡੇ ਕੋਲ ਹਰ ਤਰ੍ਹਾਂ ਦਾ ਫੈਸਿਲਿਟੀਜ਼ ਉੱਥੇ ਨੇ?
ਬਿਲਕੁਲ ਜੀ, ਬਿਲਕੁਲ।
ਤੇ ਉੱਥੇ ਮੰਨ ਲਓ ਇੱਥੋਂ ਕੋਈ ਵਿਅਕਤੀ ਜਾਂਦਾ ਹੈ ਤੇ ਉਹ ਜਾ ਕੇ ਚਾਹੁੰਦਾ ਹੈ ਕਿ ਮੈਂ ਯਾਰ ਉੱਥੇ ਜਾ ਕੇ ਗੱਲਬਾਤ ਕਰਨੀ ਹੈ ਜਾਂ ਬੁਕਿੰਗ ਕਰਵਾਉਣੀ ਹੈ ਜਾਂ ਇਨਕੁਆਇਰੀ ਕਰਾਉਣੀ ਹੈ, ਉੱਥੇ ਕਿਹਦੇ ਨਾਲ ਗੱਲਬਾਤ ਕਰਨ? ਵੈਬਸਾਈਟ ਤੇ ਤੁਹਾਡਾ ਗੂਗਲ ਤੇ ਸਰਚ ਕਰਦੇ ਆ ਸਾਰਾ ਹੀ ਪਤਾ ਲੱਗ ਜਾਂਦਾ ਹੈ ਇਕਾਈ ਹਸਪੀਟਲ ਕੀ ਹੈ, ਡਾਕਟਰ ਬਲਦੇਵ ਸਿੰਘ ਔਲਖ ਦੀਆਂ ਪ੍ਰਾਪਤੀਆਂ ਕੀ ਨੇ, ਕਿਹੜੇ ਕਿਹੜੇ ਰਿਵਾਰਡ ਇਹਨਾਂ ਨੂੰ ਭਾਰਤ ਦੇ ਵਿੱਚੋਂ ਟੌਪ ਡਾਕਟਰਾਂ ਦੇ ਵਿੱਚੋਂ ਮਿਲੇ ਹੋਏ ਨੇ, ਕਿਹੜਾ ਸੰਪਰਕ ਨੰਬਰ ਆ। ਤੁਹਾਡੀ ਵੈਬਸਾਈਟ ਵੀ ਮੈਂ ਨਾਲ ਦੀ ਨਾਲ ਮੈਂ ਆਪਣੇ ਦਰਸ਼ਕਾਂ ਨੂੰ ਦੱਸਦੇ ਹਾਂ, ਇਕਾਈ ਹਸਪੀਟਲ ਲੁਧਿਆਣੇ ਦੇ ਵਿੱਚ ਹੈ। ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਕਿ ਕਿੱਥੇ ਕੁ ਹੈ, ਕਿਹੜੇ ਪਾਸੇ ਹੈ ਤੇ ਕਿਹਦੇ ਨਾਲ ਜਾ ਕੇ ਸੰਪਰਕ ਕਰਨ ਜਾਂ ਕਿਹੜਾ ਨੰਬਰ ਹੈ ਜੀ ਤੁਹਾਡਾ?
ਕੁਲਦੀਪ ਸਿੰਘ ਜੀ, ਇੱਕ ਤਾਂ ਮੈਂ ਦੱਸ ਦਿਆਂ, ਵੈਬਸਾਈਟ ਹੁਣ ਸਾਡੀ ਹਫਤੇ ਬਾਅਦ ਨਵੀਂ ਵੈਬਸਾਈਟ ਲਾਂਚ ਹੋ ਜਾਏਗੀ, ਇਹ ਚੇਂਜ ਹੋ ਜਾਏਗੀ। Anyway, domain will remain the same, ikaihospital.com।
ਅੱਛਾ, ਇਹਦਾ ਮਤਲਬ ਹੈ ਨਵੇਂ ਵਰ੍ਹੇ ਦੇ ਵਿੱਚ ਨਵੀਂ ਵੈਬਸਾਈਟ।
ਹਾਂਜੀ, ਤੇ ਜਿਹੜਾ ਆਪਣਾ ਫੋਨ ਨੰਬਰ ਜਿੱਥੇ ਕਨੈਕਟ ਕਰਨਾ ਹੈਗਾ 525 25 25, ਲੁਧਿਆਣੇ ਦਾ ਕੋਡ ਲਗਾ ਕੇ 1
161।
25 25 25, ਤਿੰਨ ਵਾਰੀ 25 ਜੀ, ਸਿੰਪਲ।
ਐ ਕਿਉਂ ਨਾ ਕਹਿ ਲਈਏ 525 25 25?
ਬਿਲਕੁਲ, ਜਿੱਦਾਂ ਇਨਸਾਨ ਯਾਦ ਕਰ ਸਕਦਾ ਹੈ, 525 25, ਬਿਲਕੁਲ। ਸੋ ਜਿਹੜਾ ਤੁਸੀਂ ਜੱਚਾ ਬੱਚਾ ਕੇਂਦਰ ਦੀ ਉਹਦੀ ਗੱਲ ਕੀਤੀ, ਚਾਹੇ ਉਹ ਬੱਚੇਦਾਨੀ ਦੀ ਰਸੌਲੀ ਹੋਵੇ, ਕੈਂਸਰ ਹੋਵੇ, ਡਿਲੀਵਰੀ ਹੋਵੇ, ਹਾਈ ਰਿਸਕ ਪ੍ਰੈਗਨੈਂਸੀ ਹੋਵੇ, ਇਹ ਸਾਰੇ ਅਗੇਨ ਆ ਗਿਆ। ਅੱਜ ਕੱਲ ਯੰਗ ਗਰਲਸ ਨੂੰ PCOD ਬੜੀ ਕਾਮਨ ਹੈ, ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼। ਤੁਸੀਂ ਸੁਣਿਆ ਫਰਟੀਲਿਟੀ ਹੈ, ਕਈ ਦੀ ਦਾੜੀ ਆਣੀ ਸ਼ੁਰੂ ਹੋ ਜਾਂਦੀ ਹੈ।
PCOD, ਹਾਂਜੀ।
ਤਾਂ ਇਹੋ ਜਿਹੀਆਂ ਸਾਰੀਆਂ ਬਿਮਾਰੀਆਂ ਬੜੀਆਂ ਇੰਪੋਰਟੈਂਟ ਹੈ, ਜਿਨ੍ਹਾਂ ਦਾ ਚੈੱਕਅਪ ਹੋਣਾ ਤੇ ਟ੍ਰੀਟਮੈਂਟ ਹੋਣੀ ਬੜੀ ਜ਼ਰੂਰੀ ਹੈ।
ਇਹ ਆ ਤੁਸੀਂ ਗੱਲ ਕੁਦਰਤੀ ਕਰ ਹੀ ਦਿੱਤੀ PCOD ਦੀ। ਜਿਹੜੀਆਂ ਬੀਬੀਆਂ ਨੂੰ ਕਈ ਵਾਰੀ ਦਾੜੀ ਆ ਜਾਂਦੀ ਹੈ, ਉਹਦੇ ਕਾਰਨ ਕੀ ਨੇ ਤੇ ਕੀ ਉਹਦਾ ਵੀ ਇਲਾਜ ਹੋ ਸਕਦਾ ਹੈ? ਉਹ ਤਾਂ ਵਿਚਾਰੇ ਲੁਕਾਉਂਦੇ ਫਿਰਦੇ ਹੁੰਦੇ ਆ ਵੀ ਮੇਰਾ ਬਣੇਗਾ ਕੀ।
ਉਹਦਾ ਚੈੱਕਅਪ ਹੋਣਾ ਕੁਲਦੀਪ ਜੀ ਬਹੁਤ ਜ਼ਰੂਰੀ ਹੈ ਕਿ ਦੇਖਣਾ ਉਹਦੇ ਚ ਹਾਰਮੋਨਲ ਡਿਸਟਰਬੈਂਸਸ ਆਈਆਂ ਹੋਈਆਂ ਤੇ ਕਿੱਥੋਂ ਆ ਰਹੀਆਂ, ਕੀ ਉਹ ਓਵਰੀ ਦੇ ਵਿੱਚ ਕੋਈ ਪ੍ਰੋਬਲਮ ਹੈ, ਕੀ ਓਵਰੀ ਦਾ ਕੋਈ ਕੈਂਸਰ ਤਾਂ ਨਹੀਂ ਬਣ ਰਿਹਾ, ਕੀ ਬੱਚੇਦਾਨੀ 'ਚ ਪ੍ਰੋਬਲਮ ਹੈ ਜਾਂ ਉਹਨਾਂ ਦੇ ਜਨਰਲ ਹਾਰਮੋਨਸ ਦੇ ਵਿੱਚ ਡਿਸਟਰਬੈਂਸ ਆਈ ਹੋਈ ਹੈ। ਤਾਂ ਇਹ ਸਾਰਾ ਉਹਦਾ ਪ੍ਰੋਪਰ ਟ੍ਰੀਟਮੈਂਟ ਹੋ ਜਾਏ ਤਾਂ ਇਹ ਬੜਾ ਇੰਪੋਰਟੈਂਟ ਹੈ। ਓਲਡ ਲੇਡੀਜ਼ ਤਾਂ ਚਲੋ ਫਿਰ ਵੀ ਮੇਬੀ ਬਰਦਾਸ਼ਤ ਕਰ ਲੈਂਦੇ ਆ, ਪਰ ਜਦੋਂ ਯੰਗ ਗਰਲਸ ਨੂੰ ਹੁੰਦਾ, ਉਹਨਾਂ ਨੂੰ ਇਮੋਸ਼ਨਲ ਟਰਾਮਾ ਬਹੁਤ ਹੁੰਦਾ ਹੈ। ਤੇ ਯੰਗ ਗਰਲਸ ਦੇ ਵਿੱਚ PCOD infertility ਵੀ ਕਰਦੀ ਹੈ, ਜਿੱਦਾਂ ਮੈਂ ਦੱਸਿਆ ਦਾੜੀ ਵੀ ਆਉਂਦੀ ਹੈ, ਤੇ ਉਹਦੇ ਨਾਲ ਇਮੋਸ਼ਨਲ ਡਿਸਟਰਬੈਂਸ, ਉਹਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਇਸ ਲਈ ਉਹਨਾਂ ਦਾ ਚੈੱਕਅਪ ਹੋ ਜਾਏ ਤੇ ਪ੍ਰੋਪਰ ਟ੍ਰੀਟਮੈਂਟ ਹੋ ਜਾਏ ਤਾਂ ਬਹੁਤ ਵਧੀਆ।
ਡਾਕਟਰ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ, ਚੜ੍ਹਦੀ ਕਲਾ 'ਚ ਰਹੋ, ਸਾਡੀਆਂ ਸ਼ੁਭ ਇੱਛਾਵਾਂ, ਕਿਉਂਕਿ ਨਵਾਂ ਵਰ੍ਹਾ ਵੀ ਹੈ ਤੇ ਕੱਲ੍ਹ ਨੂੰ ਦਸ਼ਮੇਸ਼ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਵੀ ਹੈ, ਤੁਹਾਨੂੰ ਉਹਦੀਆਂ ਵੀ ਢੇਰ ਸਾਰੀਆਂ ਵਧਾਈਆਂ। ਵਿਦੇਸ਼ਾਂ 'ਚ ਵਸਦੇ ਜਿਹੜੇ ਸਮੂਹ ਸਾਡੇ ਪ੍ਰਵਾਸੀ ਪੰਜਾਬੀ ਨੇ ਜਾਂ ਹੋਰ ਲੋਕ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਜਾਂਦੇ ਜਾਂਦੇ 1.5 ਮਿੰਟ ਹੈ, ਕੀ ਸੁਨੇਹਾ ਹੈ ਜੀ ਤੁਹਾਡੇ ਵੱਲੋਂ?
ਕੁਲਦੀਪ ਜੀ, ਮੇਰੇ ਵੱਲੋਂ ਵੀ ਸਾਰੇ ਕੈਨੇਡਾ ਦੇ ਵਿੱਚ ਰਹਿੰਦੇ ਆਪਣੇ ਪੰਜਾਬੀ ਭਰਾ ਜਾਂ ਭਾਰਤੀ ਭਰਾ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ, ਜਾਂ ਜਿੰਨੇ ਵੀ ਸੁਣ ਰਹੇ ਆ ਬਾਹਰ ਅਮਰੀਕਾ 'ਚ ਸੁਣ ਰਹੇ ਆ, ਹੋਰ ਕਿਤੇ ਸੁਣ ਰਹੇ ਆ,
ਦੁਨੀਆ ਭਰ ਦੇ ਵਿੱਚ, ਹਾਂਜੀ,
ਬਹੁਤ ਬਹੁਤ ਵਧਾਈ, ਗੁਰੂ ਸਾਹਿਬ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ, ਤੇ ਪ੍ਰਮਾਤਮਾ ਨਵੇਂ ਸਾਲ ਦੇ ਵਿੱਚ ਸਾਰਿਆਂ ਨੂੰ ਤੰਦਰੁਸਤ ਰੱਖੇ। ਜੇ ਮੇਰੀ ਲੋੜ ਨਾ ਪਵੇ ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਮੈਂ ਹਰ ਵਕਤ ਹਾਜ਼ਰ ਹਾਂ ਕੁਲਦੀਪ ਜੀ।
ਬਹੁਤ ਬਹੁਤ ਧੰਨਵਾਦ ਜੀ, ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਮਨੁੱਖਤਾ ਦੇ ਭਲੇ ਲਈ ਹਮੇਸ਼ਾ ਤੁਸੀਂ ਅੱਗੇ ਆਉਂਦੇ ਹੋ। ਸਿਆਣੇ ਕਹਿੰਦੇ ਆ ਵੀ ਦੂਜਾ ਰੱਬ ਸਾਡਾ ਡਾਕਟਰ ਹੁੰਦਾ ਹੈ। ਮੈਨੂੰ ਪਤਾ ਹੈ, ਮੈਨੂੰ ਕਾਰਡੀਅਕ 2014 ਚ ਹੋਇਆ ਤੇ ਇਉਂ ਲੱਗਦਾ ਸੀ ਕਿ ਡਨ, ਤੇ ਡਾਕਟਰਾਂ ਨੇ ਕਾਰਡੀਅਕ ਹੋਇਆ ਕਦੋਂ? ਜਦੋਂ ਮੈਂ ਐਂਬੂਲੈਂਸ ਦੇ ਵਿੱਚ ਸੀ, ਐਂਬੂਲੈਂਸ ਦੇ ਵਿੱਚ ਕਾਰਡੀਅਕ ਅਰੈਸਟ ਹੋ ਗਿਆ। ਤੇ ਸਿਸਟਮ ਬਹੁਤ ਵਧੀਆ।
ਓ ਮਾਈ ਗੋਡ।
ਤੇ ਡਾਕਟਰ ਕਹਿਣ ਲੱਗੇ, ਜਦੋਂ ਵੈਨਕੂਵਰ ਜਨਰਲ ਹਸਪੀਟਲ ਦੇ ਵਿੱਚ ਗਿਆ, ਉਹ ਕਹਿਣ ਲੱਗੇ ਵੀ ਬਹੁਤ ਘੱਟ ਕੇਸਿਸ ਨੇ ਕਾਰਡੀਅਕ ਅਰੈਸਟ ਹੋਣ ਤੋਂ ਬਾਅਦ, ਹਾਰਟ ਅਟੈਕ ਹੋਣ ਤੋਂ ਬਾਅਦ ਕੋਈ ਨਾ ਕੋਈ ਹਾਰਟ ਜ਼ਰੂਰ ਡੈਮੇਜ ਹੁੰਦਾ, ਪਰ ਇਹ ਬਿਲਕੁਲ ਚੜ੍ਹਦੀ ਕਲਾ 'ਚ ਨੇ। ਮਾਲਕ ਨੇ ਸੇਵਾ ਲੈਣੀ ਸੀ,
ਤੁਸੀਂ ਇੰਨਾ ਅੱਛਾ ਕੰਮ ਕਰਦੇ ਹੋ, ਪ੍ਰਮਾਤਮਾ ਨੇ ਇਸ ਕਰਕੇ ਤੁਹਾਡਾ ਧਿਆਨ ਰੱਖਿਆ।
ਮਾਲਕ ਨੇ ਸੇਵਾ ਲੈਣੀ ਸੀ। ਸੋ ਤੁਹਾਡੇ ਵਰਗੀਆਂ ਰੂਹਾਂ ਜਿਹੜੀਆਂ ਰੱਬ ਦੇ ਬਰਾਬਰ ਮੈਂ ਕਹਿੰਦਾ ਵੀ ਮਨੁੱਖ ਨੂੰ ਕਿਵੇਂ ਬਚਾਉਂਦੀਆਂ ਨੇ। ਚੜ੍ਹਦੀ ਕਲਾ 'ਚ ਰਹੋ ਤੇ ਆਉਣ ਵਾਲੇ ਸਮੇਂ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਰੱਬ ਰਾਖਾ ਜੀ। ਡਾਕਟਰ ਬਲਦੇਵ ਸਿੰਘ ਔਲਖ ਇਕਾਈ ਹਸਪੀਟਲ ਤੋਂ। ਕਿਤੇ ਥੋੜ੍ਹਾ ਜਿਹਾ ਸਰਚ ਕਰਕੇ ਦੇਖਿਓ, ਵਰਲਡ ਦੇ ਟੌਪ ਨਿਊਰੋਲੋਜਿਸਟ, ਯੂਰੋਲੋਜਿਸਟ ਦੇ ਵਿੱਚੋਂ ਟੌਪ ਦੇ ਵਿੱਚੋਂ ਆਉਂਦੇ ਆ। ਭਾਰਤ ਦੇ ਵਿੱਚੋਂ ਜਿਹੜਾ ਪਹਿਲਾ ਹਸਪਤਾਲ ਹੈ। ਸੋ ਇਸੇ ਕਰਕੇ ਨਵੇਂ ਵਰ੍ਹੇ ਦਾ ਤੁਹਾਡੇ ਲਈ ਤੋਹਫਾ ਮੈਂ ਲੈ ਕੇ ਆਇਆ ਤਾਂ ਜੋ ਮੈਂ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਸਕਾਂ। ਉਮੀਦ ਹੈ ਕਿ ਇਹ ਪ੍ਰੋਗਰਾਮ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਖਾਸ ਕਰਕੇ ਬੀਬੀਆਂ ਜਿਨ੍ਹਾਂ ਦੇ ਯੰਗ ਦੇ ਦਾੜ੍ਹੀ ਆ ਜਾਂਦੀ, ਉਹ ਜ਼ਰੂਰ ਡਾਕਟਰ ਸਾਹਿਬ ਨਾਲ ਸੰਪਰਕ ਕਰ ਲਿਆ। 525 25 25 ਨੰਬਰ ਹੈ ਇਹਨਾਂ ਦਾ, ਏਰੀਆ ਕੋਡ 161 ਹੈ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਅਗਲੇ ਹਫਤੇ ਹੋਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।